ਟਰਾਲੀ ਨਾਲੇ ਮਾਰ ਦੇ। ਹਾਂ ਹਾਂ।
ਉਹ ਬੈਕ ਆਉਣ ਨੂੰ ਕਹਿੰਦੇ ਯਾਰ।
ਬੈਕ ਆਉਣ ਦੇ।
ਆਉਂਦੇ ਆਉਂਦੇ ਆਉਂਦੇ।
ਆਣ ਦੇ, ਆਣ ਦੇ, ਆਣ ਦੇ, ਆਣ ਦੇ, ਹੋਰ ਆਣ ਦੇ, ਹੋਰ ਖਿੱਚ।
ਲਾ ਜੋਰ। ਚੱਲ ਬੋਲ ਬਸ। ਚੂੜੇ ਚਮਾਰ ਕਹਿ ਕੇ ਬੋਲਦੇ ਅਗਲੇ ਨੂੰ। ਅਗਲਾ ਤੁਹਾਡੀ ਗਲਤੀ, ਤੁਹਾਡੇ ਕੰਮ ਕਰਾਣਾ ਤੇ ਫਿਰ ਤੁਸੀਂ ਉੱਤੇ ਚੂੜੇ ਚਮਾਰ ਬੋਲਦੇ ਨੇ। ਚੱਲ ਵੀ ਚਲੋ ਚਲੋ, ਬਸ ਆਇਆ ਵੀ ਆ।
ਚਲੋ ਜੀ, ਚਲੋ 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 ਜੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ, ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਇੱਕੀ ਦੁੱਕੀ ਚੱਕ ਦੇਾਂਗੇ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ। ਚੱਕ ਦੋ ਫੱਟੇ, ਚੱਕ ਦੋ ਬਾਈ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੱਕਾ ਸਹੀ ਨਹੀਂ ਚਲੇਗੀ, ਦਾਦਾਗਿਰੀ ਨਹੀਂ ਚਲੇਗੀ। ਇੱਕੀ ਦੁੱਕੀ ਚੱਕ ਦਿਆਂਗੇ। ਦਾਦਾਗਿਰੀ ਨਹੀਂ ਚਲੇਗੀ। ਇੱਕੀ ਦੁੱਕੀ ਚੱਕ ਦਿਆਂਗੇ, ਚੱਕ ਦਿਆਂਗੇ। ਜਿੰਦਾਬਾਦ। ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਸ਼ਕਤੀ ਅਮਰ ਰਹੇ। ਬੋਲੋ ਭਾਈ, ਕੱਲਾ ਬੋਲੀ ਜਾਊ। ਬੋਲੋ ਦੇਖਣਾ ਸਾਹਿਬ, ਬੋਲੋ ਮਾੜੇ।
ਬੋਲੋ ਯਾਰ, ਬੋਲ ਤੂੰ ਪ੍ਰਵੇਸ਼, ਅੱਗੇ ਹੋ ਕੇ ਬੋਲ ਯਾਰ, ਬੋਲ।
ਅੰਦਰ ਕੋ ਜਾਵਾ। ਹਾਂ, ਸਾਰੇ ਆ ਗਏ।
ਪੂਰੇ ਲਾ ਦੇ।
ਲੋਕ ਨਾਰੇ ਲਾਉਂਦੇ ਹੋਣਗੇ। ਧੱਕਾ ਸਹੀ ਨਹੀਂ ਚਲੇਗੀ, ਧੱਕਾ ਸਹੀ ਨਹੀਂ ਚਲੇਗੀ, ਦਾਦਾਗਿਰੀ ਨਹੀਂ ਚਲੇਗੀ। ਇੱਕੀ ਦੁੱਕੀ ਚੱਕ ਦਿਆਂਗੇ, ਤੋੜ ਤੇ ਬੱਟਾ ਰੱਖ ਦਿਆਂਗੇ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਚਲੋ ਚਲੋ, ਅੱਗੇ ਜਾ ਕੇ ਨਾਲ ਲਾ ਦੇਗਾ। ਆਜੋ।
ਸਾਈਡ ਤੇ ਰੱਖ।
ਆ ਜਾਓ, ਆਜੋ, ਆਜੋ।
ਬਾਈ ਇੱਥੋਂ ਨਾ ਆਣ ਦੇ, ਆਣ ਦੇ, ਉਰੇ ਲਿਆ, ਉਰੇ ਉਰੇ ਨੂੰ ਆਣ ਦੇ, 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 ਇੱਥੋਂ ਕਰਾ ਕੇ ਇੱਥੋਂ ਜਰਾ ਉੱਥੇ ਤੱਕ ਲਾ ਦੇ। ਨਾ ਓਏ ਆਣ ਦੇ, ਉਹ ਪਿੱਛੇ ਲੈ।
Incoming call.
Trolley ਨਾਲੇ ਮਾਰ ਦੇ। ਹਾਂ
ਉਹ ਬੈਕ ਆਉਣ ਨੂੰ ਕਹਿੰਦੇ ਯਾਰ। ਆਉਂਦੇ ਆਉਂਦੇ ਆਉਂਦੇ।
ਆਣ ਦੇ, ਆਣ ਦੇ, ਆਣ ਦੇ, ਆਣ ਦੇ, ਹੋਰ ਆਣ ਦੇ, ਹੋਰ ਖਿੱਚ।
ਲਾ ਜ਼ੋਰ। ਬਸ ਬਸ ਬਸ, ਬਹੁਤ ਹੈ ਬਸ। ਨਾ ਨਾ ਚਲੋ, ਇਹਦਾ ਟ੍ਰੇੜਾ ਨਹੀਂ ਲੱਭਿਆ ਸਾਲਾ ਇਹਦਾ।
ਚੰਗੀ ਤਰ੍ਹਾਂ ਮਾਰ ਦੇ, ਅੰਦਰ ਮਾਰ।
ਸਾਡੇ ਅਫਸਰ ਨੂੰ ਗਲਤ ਬੋਲੇ ਨੇ, ਦਸ ਚੂੜੇ ਚ ਮਾਰ ਕੇ ਬੋਲਦੇ ਅਗਲੇ ਨੂੰ। ਅਗਲਾ ਤੁਹਾਡੀ ਗਲਤੀ, ਤੁਹਾਡੇ ਕੰਮ ਕਰਾਉਣਾ ਤੇ ਫਿਰ ਤੁਸੀਂ ਉੱਤੇ ਚੂੜੇ ਚ ਮਾਰ ਬੋਲਦੇ ਨੇ। ਚੱਲ ਵੀ ਚਲੋ ਚਲੋ, ਬਸ ਆਇਆ ਵੀ ਆ।
ਚਲੋ ਜੀ, ਚਲੋ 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 ਜੀ।
ਦੇਖਾਂਗੇ ਚੱਲ ਕੇ ਆਵਾ।
ਕੋਈ ਚੱਕਰਾਂ ਨਹੀਂ ਕਹਿੰਦੇ ਵੀ।
ਚੱਕ ਨਾ ਲਈਓ ਕੋਈ। ਹਾਂ, ਕਿਵੇਂ ਚੱਕ ਲਿਆ ਦੇਖ ਲਿਓ।
ਆ ਵੀ ਮੰਗੇਗਾ ਉੱਥੇ ਦਫ਼ਤਰ ਜਾ ਕੇ, ਉੱਥੇ ਉੱਥੇ ਮੁੰਡਾ ਵੀ
ਧੱਕ ਦੇ ਕਹਿਣਾ ਅੰਦਰ ਨੂੰ, ਉੱਧਰ ਕਹੀ ਅੰਦਰ ਨੂੰ ਮਾਰ। ਆਏ ਇੱਧਰ ਨੂੰ ਮਾਰ ਤੋੜਨਾ।
ਚਲੋ ਵੀ ਚਲੋ ਚਲੋ।
ਰਿਸ਼ਤੇਦਾਰ ਇਕੱਠੇ ਕਰ ਲਵੇ, ਚਕਾ ਲਵੇ ਉਹਨਾਂ ਤੋਂ।
ਗਲੀ ਗਲੀ ਸੇ ਆਈ ਜਬ ਤੱਕ ਤਾਂ ਪਤਾ ਨਹੀਂ ਕੀ ਹੋ ਜਾਏਗਾ ਸਾਲਾ। ਬਸ ਬਸ ਬਸ, ਬਹੁਤ ਹੈ ਬਸ। ਨਾ ਨਾ ਚਲੋ, ਇਹਦਾ ਟ੍ਰੇੜਾ ਨਹੀਂ ਲੱਭਿਆ ਸਾਲਾ ਇਹਦਾ।
ਚੰਗੀ ਤਰ੍ਹਾਂ ਮਾਰ ਦੇ, ਅੰਦਰ ਮਾਰ।
ਸਾਡੇ ਅਫਸਰ ਨੂੰ ਗਲਤ ਬੋਲੇ ਨੇ, ਦਸ ਚੂੜੇ ਚ ਮਾਰ ਕੇ ਬੋਲਦੇ ਅਗਲੇ ਨੂੰ। ਅਗਲਾ ਤੁਹਾਡੀ ਗਲਤੀ, ਤੁਹਾਡੇ ਕੰਮ ਕਰਾਉਣਾ ਤੇ ਫਿਰ ਤੁਸੀਂ ਉੱਤੇ ਚੂੜੇ ਚ ਮਾਰ ਬੋਲਦੇ ਨੇ। ਚੱਲ ਵੀ ਚਲੋ ਚਲੋ, ਬਸ ਆਇਆ ਵੀ ਆ।
ਚਲੋ ਜੀ, ਚਲੋ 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 ਜੀ।
ਦੇਖਾਂਗੇ ਚੱਲ ਕੇ ਆਵਾ।
ਕੋਈ ਚੱਕਰਾਂ ਨਹੀਂ ਕਹਿੰਦੇ ਵੀ।
ਚੱਕ ਨਾ ਲਈਓ ਕੋਈ।
ਉਹ ਬੈਕ ਆਉਣ ਨੂੰ ਕਹਿੰਦੇ ਯਾਰ।
ਉਹ ਬਾਹਰ ਜਾਣ ਦੇ।
ਆਉਂਦੇ ਆਉਂਦੇ ਆਉਂਦੇ।
ਆਣ ਦੇ, ਆਣ ਦੇ, ਆਣ ਦੇ, ਆਣ ਦੇ, ਹੋਰ ਆਣ ਦੇ, ਹੋਰ ਖਿੱਚ।
ਲਾ ਜ਼ੋਰ। ਚੱਲ ਬਹੁਤ ਹੈ ਬਸ।